ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਅੱਜ ਨਾਭਾ ਤੋਂ ਨਾਭਾ ਤੋਂ ਇੰਡਸਟਰੀ ਹੈ ਪ੍ਰੀਤ ਗਰੁੱਪ ਵੱਲੋਂ ਇੱਕ ਵੱਡਾ ਟਰੱਕ ਆ ਜਿਹੜਾ ਪੰਜ ਸੌ ਪਰਿਵਾਰਾਂ ਦੇ ਲਈ ਰਾਸ਼ਨ ਦਾ ਭਰਿਆ ਗਿਆ, ਉਹ ਰਵਾਨਾ ਹੋਵੇਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪ੍ਰੀਤ ਗਰੁੱਪ ਨਾਭਾ ਨਾਭਾ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਰਾਹਤ ਸਮੱਗਰੀ ਦਾ ਟਰੱਕ ਆ ਜਿਹੜਾ ਉਹ ਭਰਿਆ ਗਿਆ, ਹੁਣ ਇੱਥੋਂ ਰਵਾਨਾ ਹੋਵੇਗਾ। ਕਿਉਂਕਿ ਬਹੁਤ ਵੱਡੀ ਗੱਲ ਆ, ਜਦੋਂ ਕਿਸੇ ਤੇ ਕੋਈ ਵਿਪਤਾ ਪੈਂਦੀ ਆ ਤਾਂ ਉਸ ਵਿਪਤਾ ਦੇ ਵਿੱਚ ਰੱਬ ਬਣ ਕੇ ਸਹਾਈ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਹੁਣ ਇੱਥੋਂ ਰਵਾਨਾ ਹੋਵੇਗਾ, ਕਿਉਂਕਿ ਇਸ ਤੋਂ ਇਲਾਵਾ ਹੋਰ ਜਾ ਕੇ ਉਹਨਾਂ ਨੂੰ ਦੇਖਿਆ ਜਾਵੇਗਾ, ਉੱਥੇ ਦੀ ਸਥਿਤੀ ਦਾ ਜਾਇਜ਼ਾ ਲਿਆ ਜਾਵੇਗਾ। ਉਹ ਸਥਿਤੀ ਦਾ ਜਾਇਜ਼ਾ ਲੈ ਕੇ ਉਸ ਤੋਂ ਬਾਅਦ ਹੋਰ ਟਰੱਕ ਵੀ ਜਿਹੜੇ ਇਸ ਇੰਡਸਟਰੀ ਵੱਲੋਂ ਭੇਜੇ ਜਾਣਗੇ। ਕਿਉਂਕਿ ਜਿਹੜੀ ਗੱਲਬਾਤ ਅਸੀਂ ਆਉਣ ਤੋਂ ਪਹਿਲਾਂ ਕੀਤੀ ਆ ਗੁਰਪ੍ਰੀਤ ਸਿੰਘ ਨੇ, ਜੋ ਕਿ ਐਮ ਡੀ ਨੇ ਪ੍ਰੀਤ ਟਰੈਕਟਰ ਨਾਭਾ ਦੇ, ਉਹਨਾਂ ਨਾਲ ਜਿਹੜੀ ਆਉਣ ਤੋਂ ਪਹਿਲਾਂ ਗੱਲਬਾਤ ਕੀਤੀ, ਉਹਨਾਂ ਨੇ ਇਹੀ ਕਿਹਾ ਵੀ ਅਸੀਂ ਜਿਹੜੀ ਗੱਲਬਾਤ ਉੱਥੇ ਜਾ ਕੇ ਦੇਖਾਂਗੇ, ਜਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾ ਸਥਿਤੀ ਵਿਗੜੀ ਹੋਈ ਆ ਉਹਨਾਂ ਇਲਾਕਿਆਂ ਦੇ ਵਿੱਚ ਹੋਰ ਟਰੱਕ ਨੇ ਜਿਹੜੇ ਉਹ ਰਵਾਨਾ ਕੀਤੇ ਜਾਣਗੇ। ਕਿਉਂਕਿ ਬਹੁਤ ਵੱਡੀ ਗੱਲ ਆ, ਜਦੋਂ ਕਿਸੇ ਤੇ ਕੋਈ ਵਿਪਤਾ ਪੈਂਦੀ ਆ ਤਾਂ ਉਸ ਵਿਪਤਾ ਦੇ ਵਿੱਚ ਕਹਿੰਦੇ ਰੱਬ ਬਣ ਕੇ ਸਹਾਈ ਹੋਣਾ ਬਹੁਤ ਜ਼ਰੂਰੀ ਹੁੰਦਾ। ਕਿਉਂਕਿ ਅੱਜ ਪੰਜਾਬ ਦੇ ਜਿਹੜੇ ਕਾਫੀ ਜ਼ਿਲ੍ਹੇ ਨੇ ਉਹ ਹੜ੍ਹਾਂ ਦੀ ਲਪੇਟ ਦੇ ਵਿੱਚ ਆਏ ਹੋਏ ਨੇ, ਕਿਉਂਕਿ ਸਾਰੇ ਪੰਜਾਬ ਦੇ ਵਿੱਚੋਂ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਮਦਦ ਕੀਤੀ ਜਾ ਰਹੀ ਆ, ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ ਆ ਜਿਹੜੇ ਪਰਿਵਾਰ ਪਾਣੀ ਨੇ ਬੇਘਰ ਕਰ ਦਿੱਤੇ ਗਏ ਨੇ। ਤਾਂ ਅੱਜ ਨਾਭਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ।
ਜੀ, ਤੁਸੀਂ ਜਿਵੇਂ ਦੇਖ ਰਹੇ ਹੋ, ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਆ ਬਹੁਤ ਜ਼ਿਆਦਾ ਚਿੰਤਾਜਨਕ ਹੈ ਅਤੇ ਸਾਡੇ ਪੰਜਾਬ ਦੇ ਜਿਵੇਂ ਕਿਸਾਨ ਭਰਾ ਜਾਂ ਜਿੰਨੇ ਵੀ ਉੱਥੇ ਪਰਿਵਾਰ ਇਹ ਮਾਰ ਝੱਲ ਰਹੇ ਨੇ, ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਾਡੇ ਪਰਿਵਾਰ ਵੱਲੋਂ ਅੱਜ ਇੱਕ ਅਸੀਂ ਉਹਨਾਂ ਨੂੰ ਰਾਸਦ ਭੇਜ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਇਹ ਰਾਸਦ ਉਹਨਾਂ ਤੱਕ ਪਹੁੰਚੂਗੀ ਅਤੇ ਹੋਰ ਵੀ ਅੱਗੇ ਤੋਂ ਕਿਸੇ ਨੂੰ ਕੋਈ ਸਮੱਗਰੀ ਜਾਂ ਕਿਸੇ ਹੋਰ ਦੀ ਚੀਜ਼ ਲੋੜ ਹੈ ਤਾਂ ਸਾਡੀ ਕੰਪਨੀ ਹਮੇਸ਼ਾ ਕਿਸਾਨਾਂ ਅਤੇ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਨਾਲ ਖੜ੍ਹੀ ਹੈ।
ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਪੰਜਾਬ 'ਤੇ ਬਹੁਤ ਇੱਕ ਭਿਅੰਕਰ ਇੱਕ ਸਮਾਂ ਆਇਆ, ਸੋ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਜਿੰਨਾ ਵੀ ਹੋ ਸਕਦਾ ਵੀ ਸੇਵਾ ਕਰੀਏ। ਸਾਡੀ ਕਿਸਾਨੀ, ਪਸ਼ੂ, ਉੱਥੇ ਬਿਜਲੀ ਨਹੀਂ ਹੈਗੀ, ਰਾਤ ਦਾ ਸਮਾਂ ਕੱਟਣਾ ਬੜਾ ਔਖਾ। ਸੋ ਉਹੀ ਚੀਜ਼ ਦੇਖਦੇ ਹੋਏ ਸਾਰੇ ਪਰਿਵਾਰ ਵੱਲੋਂ ਅੱਜ ਸਹਿਯੋਗ ਦਿੱਤਾ ਜਾ ਰਿਹਾ ਅਤੇ ਇਹ ਪਰਮਾਤਮਾ ਹੀ ਕਰਵਾ ਰਿਹਾ ਜੋ ਕਰਵਾ ਰਿਹਾ। ਸੋ ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਜਿੰਨੀ ਹੋ ਸਕਦੀ ਆਪਾਂ ਸੇਵਾ ਕਰੀਏ। ਧੰਨਵਾਦ।
ਬਹੁਤ ਖੁਸ਼ੀ ਦੀ ਗੱਲ ਆ ਜੀ, ਇਹ ਬੜੀ ਕੁਦਰਤ ਦੀ ਕਰੋਪੀ ਹੋਈ ਹੈ ਪੰਜਾਬ 'ਤੇ ਅਤੇ ਸਾਨੂੰ ਸਾਰਿਆਂ ਨੂੰ ਇਸ ਲਈ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ ਤਾਂ ਕਿ ਉਹਨਾਂ ਦੇ ਇਸ ਦੁੱਖ ਦੇ ਸਮੇਂ ਵਿੱਚ ਅਸੀਂ ਸਾਰਾ ਪੰਜਾਬੀ ਭਾਈਚਾਰਾ, ਜਿਸ ਤਰ੍ਹਾਂ ਪ੍ਰੀਤ ਗਰੁੱਪ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਉਹਨਾਂ ਨੂੰ ਸਮੱਗਰੀ ਭੇਜਣ ਦਾ, ਸਾਰੀ ਇਸ ਤਰ੍ਹਾਂ ਦੇ ਉਪਰਾਲੇ ਕਰਨ ਤਾਂ ਕਿ ਇਸ ਮਾੜੇ ਵਕਤ 'ਚ, ਦੁੱਖ ਦੇ ਸਮੇਂ 'ਚ ਉਹਨਾਂ ਦਾ ਸਾਥ ਦੇ ਸਕੇ, ਸਹਿਯੋਗ ਦੇ ਸਕੇ। Thank you.